ਆਮ ਆਦਮੀ ਪਾਰਟੀ, ਇਨਕਲਾਬ। Aam Aadmi Party, Aam Aadmi Party, ਇਨਕਲਾਬ, ਇਨਕਲਾਬ।
ਅਰੇ ਤੇਰਾ ਕੈਮਰਾ ਕਿੱਧਰ ਰਹਿ ਗਿਆ?
ਕੈਮਰਾ ਭਾਈ, ਰੁਕ ਜਾਓ, ਰੁਕ ਜਾਓ, ਰੁਕ ਜਾਓ ਭਾਈ, ਇੱਧਰਲੇ ਬੰਨੇ ਆਓ, ਸਾਹਮਣੇ ਆ ਫੜ ਲਓ
ਬਾਈ, ਫੋਨ ਬਚਾ ਕੇ ਰੱਖੋ, ਨਿਕਲ ਗਿਆ ਭਰਾ ਦਾ ਫੋਨ।
ਪਰਮਿੰਦਰ ਗੋਲਡੀ ਜਿੰਦਾਬਾਦ, ਗੋਲਡੀ ਖਰੜ ਜਿੰਦਾਬਾਦ, ਗੋਲਡੀ ਖਰੜ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਲਾਲਜੀਤ ਭੁੱਲਰ ਜੀ ਜਿੰਦਾਬਾਦ, ਯੂਥ ਵਿੰਗ ਜਿੰਦਾਬਾਦ, ਯੂਥ ਵਿੰਗ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਹਾਂਜੀ ਭੁੱਲਰ ਸਾਹਿਬ, ਅੱਜ ਵੱਡੀ ਜ਼ਿੰਮੇਵਾਰੀ ਜਿਹੜੀ ਆ ਪਰਮਿੰਦਰ ਗੋਲਡੀ ਨੂੰ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਭਰਾ ਪਰਮਿੰਦਰ ਸਿੰਘ ਗੋਲਡੀ ਨੂੰ ਯੂਥ ਦਾ ਪ੍ਰੈਜ਼ੀਡੈਂਟ ਲਾਇਆ ਪੰਜਾਬ ਦਾ। ਬੜੇ ਮਿਹਨਤੀ, ਇਮਾਨਦਾਰ ਤੇ ਨੇਕ ਸਾਡੇ ਆਗੂ ਨੇ ਪਰਮਿੰਦਰ ਸਿੰਘ ਗੋਲਡੀ ਜੀ, ਤੇ ਅੱਜ ਇਹਨਾਂ ਦੇ ਨਾਲ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਤੇ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਆ। ਮਹਾਰਾਜ ਦਾ ਓਟ ਆਸਰਾ ਲੈ ਕੇ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਲੋਕਾਂ ਲਈ ਦਿਨ ਰਾਤ ਇੱਕ ਕਰਾਂਗੇ। ਤੇ ਜਿਹੜੀ ਜ਼ਿੰਮੇਵਾਰੀ ਸਾਡੇ ਭਰਾ ਨੂੰ ਦਿੱਤੀ ਆ, ਬੜੀ ਵੱਡੀ ਜ਼ਿੰਮੇਵਾਰੀ ਆ। ਇਹ ਜ਼ਿੰਮੇਵਾਰੀ ਦੇ ਆਉਣ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਪੂਰੇ 117 ਦੇ 117 ਹਲਕਿਆਂ ਦੇ ਵਿੱਚ ਯੂਥ ਨੂੰ ਵੱਡਾ ਬਲ ਮਿਲਿਆ, ਕਿਉਂਕਿ ਨੌਜਵਾਨਾਂ ਦੀ ਪਹਿਲੀ ਪਸੰਦ ਨੇ ਸਾਡੇ ਭਰਾ ਪਰਮਿੰਦਰ ਗੋਲਡੀ ਜੀ। ਇਹਨਾਂ ਪਹਿਲਾਂ ਵੀ ਭਾਵੇਂ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਹੇ ਆਏ, ਭਾਵੇਂ ਹੋਰ ਵੱਖ-ਵੱਖ ਅਹੁਦਿਆਂ ਤੇ ਪਾਰਟੀ 'ਚ ਕੰਮ ਕੀਤਾ, ਬੜੀ ਤਨਦੇਹੀ ਨਾਲ, ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕੀਤਾ। ਇਹਨਾਂ ਦੀ ਕੰਮ ਪ੍ਰਤੀ ਲਗਨ ਨੂੰ ਵੇਖ ਕੇ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ, ਅਮਨ ਅਰੋੜਾ ਜੀ ਨੇ ਇਹਨਾਂ ਨੂੰ ਪੰਜਾਬ ਦਾ ਯੂਥ ਦਾ ਪ੍ਰਧਾਨ ਲਾਇਆ ਤੇ ਇਹਨਾਂ ਦੇ ਪ੍ਰਧਾਨ ਬਣਨਾ ਨੌਜਵਾਨਾਂ 'ਚ ਵੀ ਪੂਰੀ ਖੁਸ਼ੀ ਦੀ ਲਹਿਰ ਹੈ, ਉਤਸ਼ਾਹ ਹੈ ਨੌਜਵਾਨਾਂ 'ਚ।
Thank you.
ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਭਾਈ ਪਰਮਿੰਦਰ ਗੋਲਡੀ
ਹਾਂਜੀ ਪਰਮਿੰਦਰ ਜੀ, ਅੱਜ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਜਿਹੜੀ ਆ ਤੁਹਾਡੇ ਮੋਢੇ।
ਪਰਮਿੰਦਰ ਸਿੰਘ ਗੋਲਡੀ, ਆਮ ਆਦਮੀ ਪਾਰਟੀ, ਆਪ ਯੂਥ ਵਿੰਗ, ਪਰਮਿੰਦਰ ਸਿੰਘ ਗੋਲਡੀ।
ਚੱਲ ਚੱਲ।
ਬਿਲਕੁਲ, ਮੈਂ ਤਮਾਮ ਲੀਡਰਸ਼ਿਪ ਦਾ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਤੇ ਨਾਲ ਹੀ ਮੇਰੇ ਵੱਡੇ ਵੀਰ ਲਾਲਜੀਤ ਭੁੱਲਰ ਜੀ, ਕੈਬਨਿਟ ਮੰਤਰੀ ਪੰਜਾਬ, ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਯੂਥ ਵਿੰਗ ਦਾ ਕਾਰਜਕਾਰੀ ਪ੍ਰਧਾਨ ਲਾਇਆ ਹੈ ਪੰਜਾਬ ਦਾ। ਤੇ ਮੈਂ ਇਹਨਾਂ ਦਾ ਭਰੋਸਾ, ਜਿਸ ਸੋਚ ਦੇ ਨਾਲ ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਤੇ ਮੈਂ ਪੂਰਾ 100% ਖਰਾ ਉਤਰਾਂਗਾ। ਤੇ ਮੇਰੇ ਨਾਲ ਅੱਜ ਪੰਜਾਬ ਦੇ ਸਾਰੇ ਸਾਡੇ ਜ਼ੋਨ ਇੰਚਾਰਜ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਤੇ ਹੋਰ ਬਲਾਕ ਪ੍ਰਧਾਨ ਸਾਹਿਬਾਨ ਇੱਥੇ ਪਹੁੰਚੇ ਆ। ਉਹਨਾਂ ਵੱਲੋਂ ਵੱਖ-ਵੱਖ ਜਗ੍ਹਾ ਤੇ ਇੰਨਾ ਮਾਣ ਸਨਮਾਨ ਮਿਲਿਆ, ਮੈਂ ਦੱਸ ਨਹੀਂ ਸਕਦਾ। ਤੇ ਮੈਂ ਹਰ ਇੱਕ ਦਾ ਇੱਕ ਰਿਣੀ ਹੈ, ਇਹਨਾਂ ਦਾ ਚੱਲਿਆ ਵਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਹੈ। ਤੇ ਮੇਰਾ ਇਹੀ ਟੀਚਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ, ਆਪਣੇ ਯੂਥ ਕਲੱਬਾਂ ਰਾਹੀਂ ਉਹਨਾਂ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾਵੇ। ਤੇ ਉਹਨਾਂ ਅੱਗੇ ਵੀ ਅਪੀਲ ਹੈ ਕਿ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ 'ਚ ਆਪਣਾ ਯੋਗਦਾਨ ਪਾਈਏ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਦੀ ਸਰਕਾਰ ਪੰਜਾਬ 'ਚ ਚੱਲ ਰਹੀ ਹੈ, ਇਹ ਵੀ ਨੌਜਵਾਨਾਂ ਦੀ ਸਰਕਾਰ ਹੈ। ਪੂਰੇ ਦੇਸ਼ 'ਚ ਜੇ ਕਿਤੇ ਯੰਗ ਸਰਕਾਰ ਹੈ, ਉਹ ਪੰਜਾਬ 'ਚ ਚੱਲ ਰਹੀ ਹੈ। ਸੋ ਆਮ ਆਦਮੀ ਪਾਰਟੀ ਨੌਜਵਾਨਾਂ ਦੀ ਬਾਂਹ ਫੜਦੀ ਹੈ, ਨੌਜਵਾਨਾਂ ਨੂੰ, ਆਮ ਨੌਜਵਾਨਾਂ ਨੂੰ ਚੱਕ ਕੇ ਉਹਨਾਂ ਨੇ ਸਰਕਾਰਾਂ 'ਚ ਲੈ ਕੇ ਆਏ ਆ, ਇਹ ਮੌਕਾ ਦਿੰਦੀ ਹੈ। ਸਾਰੀ ਲੀਡਰਸ਼ਿਪ ਦਾ ਬਹੁਤ ਧੰਨਵਾਦ। ਤੇ ਸਭ ਤੋਂ ਪਰਮਾਤਮਾ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲਦਾ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨ ਅੱਜ ਦਰਬਾਰ ਸਾਹਿਬ ਆਏ ਆ ਤੇ ਸਾਰੇ ਹੀ ਮੇਰੇ ਨਾਲ ਮੇਰੇ ਯੂਥ ਦੇ ਸਾਥੀ, ਅਸੀਂ ਜਾ ਕੇ ਨਤਮਸਤਕ ਹੋਵਾਂਗੇ ਤੇ ਅੱਗੇ ਆਉਣ ਵਾਲੇ ਸਮੇਂ 'ਚ ਫਿਰ ਦਿਨ ਰਾਤ ਯੂਥ ਵਿੰਗ ਨੂੰ ਮਜ਼ਬੂਤ ਕਰਾਂਗੇ ਤੇ ਆਮ ਆਦਮੀ ਪਾਰਟੀ ਨੂੰ 2027 'ਚ ਫਿਰ ਮੁੜ ਕੇ ਅਸੀਂ ਸਰਕਾਰ 'ਚ ਲੈ ਕੇ ਆਵਾਂਗੇ।
ਕੁਝ ਨੌਜਵਾਨ ਜਿਹੜੇ ਗਲਤ ਰਸਤਿਆਂ ਦੇ ਉੱਪਰ ਚੱਲੇ ਹੋਏ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈਗਾ ਵਾ ਜੀ?
ਬਿਲਕੁਲ, ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲੀ ਵੀ ਹੈ, ਜਿਹਦੇ 'ਚ ਸੈਂਕੜੋਂ ਨੌਜਵਾਨਾਂ ਨੂੰ ਮੁੜ ਕੇ ਅਸੀਂ ਘਰ ਵਾਪਸੀ ਕਰਵਾਈ ਹੈ ਤੇ ਉਹਨਾਂ ਨੌਜਵਾਨਾਂ ਲਈ ਅਸੀਂ ਪਿੰਡ-ਪਿੰਡ ਸਾਡੇ ਖੇਡ ਗਰਾਊਂਡ ਬਣ ਰਹੇ ਆ। ਅਗਲੇ ਮਹੀਨੇ ਤਕਰੀਬਨ ਖੇਡਾਂ ਦਾ ਸਮਾਨ, ਕਿੱਟਾਂ, ਉਹ ਸਾਰੀਆਂ ਅਸੀਂ ਉਹ ਗਰਾਊਂਡਾਂ 'ਚ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਉਹ ਨੌਜਵਾਨਾਂ ਨੂੰ ਅਸੀਂ ਇੱਕ ਪਲੇਟਫਾਰਮ ਦੇ ਸਕੀਏ ਕਿ ਦੁਬਾਰਾ ਉਹ ਗਰਾਊਂਡ ਨਾਲ ਜੇ ਜੁੜ ਜੇ। ਜੇ ਸਾਡਾ ਨੌਜਵਾਨ ਦਿਨ 'ਚ ਗਰਾਊਂਡ ਜ਼ਰੂਰ ਜਾਂਦਾ ਤਾਂ ਮੈਨੂੰ ਲੱਗਦਾ ਕਿ ਉਹ ਕਦੇ ਵੀ ਆਪਣੇ ਰਾਹ ਤੋਂ ਭਟਕ ਨਹੀਂ ਸਕਦਾ। ਜ਼ਿੰਦਗੀ 'ਚ ਕਈ ਉਤਰਾਅ ਚੜ੍ਹਾਅ ਆਉਂਦੇ ਆ, ਪਰ ਜੇ ਆਪਾਂ ਮਾਨਸਿਕ ਤੇ ਸਰੀਰਕ ਤੌਰ ਤੇ ਫਿੱਟ ਹੈ, ਆਪਾਂ ਉਹ ਹਰ ਮੁਸ਼ਕਲ ਦਾ ਸਾਹਮਣਾ ਕਰ ਲੈਂਦੇ ਆ। ਸੋ ਇਹ ਖੇਡ ਗਰਾਊਂਡ, ਨੌਕਰੀਆਂ, ਅੱਜ ਮਾਨ ਸਾਹਿਬ ਦੀ ਸਰਕਾਰ ਕੋਈ ਇੱਕ ਬੰਦਾ ਕਹਿ ਦੇ ਕਿ ਕਿਸੇ ਨੇ ਸਿਫਾਰਸ਼ ਦੇ ਕੇ ਨੌਕਰੀ ਲੱਗੀ ਹੈ, ਮੈਰਿਟ ਦੇ ਆਧਾਰ ਤੇ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ। ਸਰਕਾਰੀ ਨੌਕਰੀਆਂ 65,000 ਦੇ ਲਗਭਗ ਨੌਕਰੀਆਂ ਦੇ ਚੁੱਕੇ ਆ।
ਪੰਜਾਬ ਦੇ ਨੌਜਵਾਨਾਂ ਦੇ ਯੂਥ ਦੇ ਪ੍ਰੈਜ਼ੀਡੈਂਟ ਬਣੇ ਆ, ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, Sardar Bhagwant Singh ਮਾਨ, ਮਨੀਸ਼ ਸਿਸੋਦੀਆ ਜੀ ਨੇ ਸੌਂਪੀ ਆ।
thank you ਵੀਰੇ, thank you ਤੁਹਾਡਾ, Thank you ਜੀ,
ਅੱਜ ਆਪਣੇ ਸਾਰੇ ਸਾਥੀਆਂ ਦੇ ਨਾਲ ਨਤਮਸਤਕ ਹੋਣ ਲਈ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਥਾਨ ਤੇ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਆਪਾਂ ਸਾਰਿਆਂ ਨੇ ਨਤਮਸਤਕ ਹੋਣ ਲਈ ਜਾਣਾ। ਪਰਮਿੰਦਰ ਗੋਲਡੀ ਜੀ ਦਾ ਸਵਾਗਤ ਕੀਤਾ।
thank you.
ਇਸੇ ਤਰ੍ਹਾਂ ਅੱਜ ਤੋਂ ਤਗੜੇ ਹੋ ਕੇ ਆਪਾਂ ਡਟ ਜਾਣਾ, ਭਾਵੇਂ ਹੈਲਥ ਕਾਰਡ ਬਣਾਉਣ ਦੀ ਜ਼ਿੰਮੇਵਾਰੀ ਆ ਜਾਂ ਹੋਰ ਕੰਮਾਂ ਦੀ ਜ਼ਿੰਮੇਵਾਰੀ ਆ, ਪੂਰੀ ਨੇਕ ਦਿਲੀ ਨਾਲ, ਤਨਦੇਹੀ ਨਾਲ, ਇਮਾਨਦਾਰੀ ਨਾਲ, ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣੇ ਆ। ਤੇ ਮੁੜ ਤੋਂ 2027 ਦੀ ਜਿਹੜੀ ਇਲੈਕਸ਼ਨ ਆ, ਉਹ ਆਪਾਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾ ਕੇ, ਜਿਤਾ ਕੇ ਮੁੜ ਤੋਂ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਸਤਿ ਸ੍ਰੀ ਅਕਾਲ। ਤੇ ਸਾਧ ਸੰਗਤ, ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਕਹਿਣਾ, ਧੰਨਵਾਦ ਕਰਦਾ। ਤੇ ਮੈਂ ਹੁਣ ਆਪਣੇ ਭਰਾ ਪਰਮਿੰਦਰ ਗੋਲਡੀ ਨੂੰ, ਪੰਜਾਬ ਦੇ ਨੌਜਵਾਨਾਂ ਦੇ ਪ੍ਰਧਾਨ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫਤਿਹ। ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਘਰੋਂ ਚੱਲ ਕੇ ਅੱਜ ਆਪਾਂ ਖਟਕੜ ਕਲਾਂ ਤੋਂ ਲੈ ਕੇ ਉਰੇ ਸ਼੍ਰੀ ਹਰਿਮੰਦਰ ਸਾਹਿਬ ਤੱਕ ਮੱਥਾ ਟੇਕਣ ਆਏ ਹਾਂ ਤੇ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਅੱਜ ਤੁਹਾਡੇ ਨੌਜਵਾਨਾਂ ਦੀ ਬਦੌਲਤ ਜੇ ਮੈਂ ਬੋਲ ਰਿਹਾ, ਜੇ ਮੇਰੇ ਕੋਲੇ ਅਹੁਦਾ ਆਇਆ, ਮੇਰੇ ਸਾਰੇ ਤੁਹਾਡੇ ਭਰਾਵਾਂ ਕਰਕੇ ਆਇਆ। ਲੰਬੇ ਸਮੇਂ ਤੋਂ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਹੋ। ਹਰ ਇੱਕ ਐਕਟੀਵਿਟੀ 'ਚ, ਹਰ ਇੱਕ ਮੁਹਿੰਮ 'ਚ ਤੁਸੀਂ ਸਾਰੇ ਵੱਧ ਚੜ੍ਹ ਕੇ ਕੰਮ ਕਰ ਰਹੇ ਹੋ। ਆਪਾਂ ਸਾਰੇ ਇੱਕ ਟੀਮ ਵਰਕ 'ਚ ਕੰਮ ਕਰ ਰਹੇ ਹਾਂ, ਉਸ ਦੀ ਬਦੌਲਤ ਹੀ ਅੱਜ ਆਪਾਂ ਨੂੰ ਇੰਨਾ ਮਾਣ ਸਨਮਾਨ ਮਿਲ ਰਿਹਾ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਜਦੋਂ ਮਰਜ਼ੀ ਭਰਾ ਨੂੰ ਯਾਦ ਕਰ ਲਿਓ, ਦਿਨ ਹੋਵੇ ਰਾਤ, 24 ਘੰਟੇ ਤੁਹਾਡੇ ਨਾਲ ਖੜੇ ਆ। ਤੇ ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਮਿਲ ਕੇ ਜੋ ਅੱਜ ਲੀਡਰਸ਼ਿਪ ਨੇ ਸਾਡੇ ਤੇ ਭਰੋਸਾ ਜਤਾਇਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਨੇ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਨੇ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨੇ ਤੇ ਸ਼ੈਰੀ ਕਲਸੀ ਜੀ ਨੇ, ਮਨਜਿੰਦਰ ਸਿੰਘ ਲਾਲਪੁਰਾ ਜੀ ਨੇ ਤੇ ਤਮਾਮ ਸਾਡੀ ਲੀਡਰਸ਼ਿਪ ਨੇ ਉਹ ਭਰੋਸੇ ਨੂੰ ਕਾਇਮ ਰੱਖਦੇ ਹੋਏ ਆਪਾਂ ਸਾਰਿਆਂ ਨੇ ਯੂਥ ਵਿੰਗ ਨੂੰ ਉਸ ਬੁਲੰਦੀਆਂ ਤੱਕ ਲੈ ਕੇ ਜਾਣਾ ਕਿ 2027 ਦੀ ਜਦੋਂ ਸਰਕਾਰ ਬਣੇ ਤਾਂ ਆਪਣੇ ਯੂਥ ਵਿੰਗ ਦਾ ਸਭ ਤੋਂ ਵੱਡਾ ਯੋਗਦਾਨ ਉਹਦੇ 'ਚ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਨੌਜਵਾਨਾਂ ਨੂੰ ਮੌਕਾ ਦਿੰਦੀ ਹੈ, ਆਮ ਨੌਜਵਾਨਾਂ ਨੂੰ ਤੁਸੀਂ ਮਿਹਨਤ ਕਰਨ ਵਾਲੇ ਬਣੋ। ਅੱਜ ਪੰਜਾਬ 'ਚ ਵੀ ਜੇ ਸਰਕਾਰ ਹੈ, ਉਹਦੇ 'ਚ 80% ਨੌਜਵਾਨਾਂ ਦੀ ਸ਼ਮੂਲੀਅਤ ਹੈ। ਸੋ ਤੁਸੀਂ ਵੀ ਅੱਜ ਮੇਰੇ ਵਰਗੇ ਆਮ, ਜਿਹਦਾ ਕੋਈ ਪਿਛੋਕੜ ਨਹੀਂ ਸੀ ਰਾਜਨੀਤਿਕ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਨੇ ਏਡੇ ਏਡੇ ਅਹੁਦੇ ਦੇ ਕੇ ਨਵਾਜਿਆ। ਇਹੀ ਭਰੋਸਾ ਕਾਇਮ ਕਰਦੇ ਹੋਏ ਆਪਾਂ ਇਮਾਨਦਾਰੀ ਤੇ ਦਿਨ ਰਾਤ ਮਿਹਨਤ ਕਰਕੇ ਆਪਾਂ ਆਮ ਆਦਮੀ ਪਾਰਟੀ ਦਾ ਜੋ ਸਾਡੀ ਪੰਜਾਬ 'ਚ ਸਰਕਾਰ ਕੰਮ ਕਰ ਰਹੀ ਹੈ, ਚਾਹੇ ਹੈਲਥ ਕਾਰਡ ਦਾ ਕੰਮ ਹੋਵੇ, ਚਾਹੇ ਖੇਡ ਗਰਾਊਂਡਾਂ ਦਾ ਕੰਮ ਹੋਵੇ, ਚਾਹੇ ਸਿੱਖਿਆ ਕ੍ਰਾਂਤੀ ਹੋਵੇ, ਯੁੱਧ ਨਸ਼ਿਆਂ ਵਿਰੁੱਧ ਹੋਵੇ, ਤੁਸੀਂ ਸਾਰੇ ਨੌਜਵਾਨ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਪਾਉਂਦੇ ਹੋ। ਇਸੇ ਤਰ੍ਹਾਂ ਆਪਾਂ ਹਰ ਐਕਟੀਵਿਟੀ ਨੂੰ ਪਿੰਡ ਪਿੰਡ, ਘਰ ਘਰ, ਵਾਰਡ ਵਾਰਡ ਲੈ ਕੇ ਜਾਣਾ। ਸੋ ਇੰਨਾ ਹੀ ਕਹਿੰਦਾ ਹੋਇਆ ਫੇਰ ਇੱਕ ਵਾਰ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸਾਡੇ ਮੰਤਰੀ ਲਾਲਜੀਤ ਭੁੱਲਰ ਜੀ ਇੱਥੇ ਆਏ ਆ ਸਾਡੇ welcome ਕਰਨ ਲਈ, ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ। ਇਹ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖਦੇ ਆ, ਸਾਨੂੰ ਗਾਈਡ ਕਰਦੇ ਆ। ਸੋ ਆਪਾਂ ਸਾਰੇ ਮੇਰੇ ਜ਼ੋਨ ਇੰਚਾਰਜ ਸਾਹਿਬਾਨ, ਜੋ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਚਾਹੇ ਇੱਥੋਂ ਅੰਗਦ ਜੀ ਲਾ ਲਓ, ਸੇਵਕਪਾਲ ਜੀ ਲਾ ਲਓ, ਨਿਸ਼ਾਨ ਜੀ ਲਾ ਲਓ, ਹਰਮੀਤ ਜੀ, ਹਰਦੀਪ ਜੀ, ਰੋਬੀ ਕੰਗ ਜੀ, ਗੁਰਿੰਦਰ ਸ਼ੇਰਗਿੱਲ ਜੀ, ਨਵਲ ਜੀ, ਸੰਜੀਵ ਚੌਧਰੀ ਜੀ, ਤਮਾਮ ਮੇਰੇ ਸਾਥੀ ਜਿਹੜੇ ਦਿਨ ਰਾਤ ਪਰਮਿੰਦਰ ਸੰਧੂ ਜੀ, ਰਵੀ।